सोहंग तो महाराज शेर सिंह बिष्णु भगवान जी जय हाँ जी हाँ जी आप बोलो ये नाम सुना है आपने वाले उनका फ्रेंड उनका यार दोस्त है आप ही विष्णु भगवान के भक्त जी वो भी विष्णु भगवान का भक्त है अजी अजी। तो जितना भी आप ये प्रसादी शाख रहे हो प्योर है ये सब उसने सेवा की है सेवा की है उसने सेवा की है

ਪਿਓਰ ਸ਼ਾਕਾਰੀ ਜੀ ਇਹ ਲਗਨ ਜੋ ਹੈ ਅਗਰ ਬਣਾਇਆ ਪੋਰਾ ਜੀ ਸੋਹੰਗ ਮਹਾਰਾਜ ਸ਼ੇਰ ਸਿੰਘ ਬਿਸ਼ਨੋ ਭਗਵਾਨ ਜੀ ਅੰਜ ਅੰਜ ਸਨਾਪਕ ਤੋਂ ਠੀਕ ਠਾਕ ਹੋ ਠੀਕ ਹੈ ਸਾਰੇ ਤੁਹਾਨੂੰ ਆਰਤ ਹੈ ਨਾ ਮਿਲ ਜਗਾ ਸਾਰੇ ਅੰਜ ਭਗਤ ਸੋਹੰਗ ਮਹਾਰਾਜ ਸ਼ੇਰ ਸਿੰਘ ਬਿਸ਼ਨੋ ਭਗਵਾਨ ਜੀ ਠੀਕ ਹੈ ਆਪਾਂ ਬੈਠਣਾ ਠੀਕ ਆ ਕੋ ਹਾਂ ਸੇ ਠੀਕ ਹੈ ਚੱਲ ਬਰਾਣੀ ਸੁਣਾਓ ਠੀਕ ਹੈ ਜੀ ਸ਼ਵਾਰ ਸ਼ਾਕਾਹਾਰੀ ਭੋਜਨ ਜੀ ਅਸੀਂ ਕਲਮਕ ਜਨਰਪਾਇਆ ਸਾਹਿਬ ਦੇ ਬੋਲਣ ਹੈ ਜੀ ਪੁੱਛਣਾ ਜੀ ਬੜੇ ਬੜੇ ਪੁੱਛਣਾ ਆ ਪੁੱਛੋ ਖਾਣੇ ਦਾ ਟੇਸ ਕਸਾ ਹੈ ਲੰਗਰ ਦਾ ਬਹੁਤ ਬੜੀ ਟੇਸ ਹੈ ਮਾਹਾਂ ਦਾ ਲੰਗਰ ਕੋ ਬਹੁਤ ਹਾਂ ਜੀ ਜਨਕਪਾ ਸਾਹਿਬ ਆਪ ਕੋ आप तो शागे आए तो हैं आप आ जाए हवेली पहुंच गया हवेली आ गया प्योर वेज और नेचुरली हैप्पी यू आर सिटिंग इन है हवेली हाँ स्वादिष्ट भोजन आपको मिल रहा है यहाँ पे हमारे ड्राइवर साहब है कौन साहब ਹਾਂ ਜੀ ਹਾਂ ਜੀ ਸੋਹਮਵਾਰਾ ਸ਼ਹਿਰ ਜੀ ਨੂੰ ਕੋਲ ਆਣ ਜੀ ਨੌਜ ਬਾਈ ਜੀ ਠੀਕ ਠਾਕ ਇਹ ਕਿਆ ਕਿਆ ਬਣਾਇਆ ਠੀਕ ਹੈ ਜੀ ਬਹੁਤ ਬਜਾਏ ਬਾਲ ਬਚਾਈ ਹੈ ਹਾਂ ਜੀ ਹਾਂ ਜੀ ठीक ठाक हो आराम से बैठ के खाओ ठीक तो है तो शाकाहारी भोजन है हाँ जी हाँ जी सो हमारा छेर सौ पुष्णो भगवान लग और जी आ सप्लाई सारी ਠੀਕ ਹੈ ਜੀ ਇਹ ਬੰਦੇ ਫੋਟੋ ਪੱਕਾ ਲੈ ਰਹੇ ਨੇ ਸਾਡੇ ਮਾਰੇ ਐਮਪੀ ਸਾਹਿਬ ਜਨਾਬ ਜੀ ਇਹ ਮੋੜੂ ਜੀ ਵੀ ਅੰਦਰ ਦੇ ਜਿਹੜੇ ਸਾਡੇ ਐਮਪੀ ਸਾਹਿਬ ਆ ਇਹ ਬਾਡੀਗਾਰਡ ਜੀ ਇੰਨੇ ਸਾਲ ਕੱਢੇ ਚਾਰ ਅਮਰੀਕਾਲਾ ਉਹ ਤਿੰਨ ਬਾਡੀਗਾਰਡ ਹੈ ਇਹ ਇਹ ਜੇ ਬੰਦੇ ਇੰਨਾਂ ਕਰਨਾ ਲੱਗੋ ਉਹ ਵੀ ਤੁਹਾਨੂੰ ਆਈ ਹੋਣੀ ਉਹ ਇੱਥੇ ਮੈਂ ਉਹ ਫਾਲਾ ਮੇਰਾ ਲੈ ਕੇ ਆਇਆ ਗੱਡੀ ਮੈਨੂੰ ਕਿਹਾ ਨਹੀਂ ਫਿਰ ਮੂਣੀ ਸਾਰਾ ਕਰ ਲੱਗਦਾ ਤੇ ਇਹ ਕਿਹ ਲੱਗਦੀ ਤੇਰੇ 20 ਲੱਖ ਦਿਨ ਯਾਰ ਬੱਚ ਯਾਰ ਲਾਉਂਦਾ ਤੇ ਯਾਰ ਤੇ ਚੀਆ ਜੀ ਆਖਣੋਂ ਕੋਈ ਨਹੀਂ ਨਹੀਂ ਜੀ ਹਾਂ ਜੀ ਇਹ ਕਰਦਾ ਤਾਂ ਚਲੋ ਜੇ ਪਹਿਲੇ ਇਨਕੁਆਰੀ ਕਰਾਂਗੇ ਕਿ ਉਹ ਕਿਹ ਚੱਕਰ ਨਾਲ ਹੈ ਹੈ ਨਹੀਂ ਫਾਤਾ ਕੱਢਣਾ ਬਣਦਾ ਜੇ ਕਿਸ ਬਲਾਦਰੀ ਸੇ ਤਲਕ ਰਹੇ ਸੇ ਉਹ ਉਸ ਮੂਵੀ ਪੁੱਛੇਗੇ ਜੱਟ ਬਲਾਦਰੀ ਹੋਰ ਬਲਾਦਰੀ ਕੋਈ ਨਹੀਂ ਨਹੀਂ

ਤੂੰ ਰੋਟੀ ਨਹੀਂ ਖਾਦੀ ਹੈ ਮੈਂ ਖਾ ਲ ਲਿਆ ਪਪਾ ਜੀ ਹੁਣ ਖਾ ਲਿਆ ਯਾਰ ਹਾਂਜੀ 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 ਸੇ ਤਾਂ ਠੀਕ ਹੈ